ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸ਼ਾਇਦ ਹੀ ਕੋਈ ਐਸਾ ਘਰ ਹੋਵੇ ਜਿਹਦੇ ਵਿੱਚ ਕੋਈ ਬੈਡ ਐਨਰਜੀ, ਜਿਹਨੂੰ ਸਪਿਰਿਟਸ ਕਹਿੰਦੇ ਆ ਜਾਂ ਭੂਤ ਪ੍ਰੇਤ ਕਹਿੰਦੇ ਆ, ਕੋਈ ਐਸਾ ਘਰ ਨਹੀਂ ਜਿੱਥੇ ਨਾ ਹੋਵੇ। ਕਹਿ ਸਕਦੇ ਹੋ ਕਿ ਪਚਾਨਵੇਂ ਪਰਸੈਂਟ ਲੋਕਾਂ ਦੇ ਘਰ ਇਹੋ ਜਿਹੀ ਚੀਜ਼ਾਂ ਰਹਿੰਦੀਆਂ। ਕਈਆਂ ਦੇ ਹੁੰਦਾ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕਈਆਂ ਦੇ ਉੱਥੇ ਹਮੇਸ਼ਾ ਵਾਸਤੇ ਰਹਿੰਦੀਆਂ, ਫਿਰ ਉਹਨਾਂ ਦੇ ਭਾਰ ਪਾਉਂਦੀਆਂ ਹੈਗੀਆਂ। ਉਹਨਾਂ ਦੇ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼, ਬੇਮਤਲਬ ਲੜਾਈਆਂ ਝਗੜਾ ਹੁੰਦਾ ਰਹਿੰਦਾ। ਕਿਉਂ? ਉਹਨਾਂ ਦਾ ਪ੍ਰਭਾਵ ਪੈਂਦਾ ਹੈਗਾ। ਔਰ ਬਹੁਤ ਸਾਰੀਆਂ ਨੈਗੇਟਿਵ ਜਿੰਨੀਆਂ ਵੀ ਇਹ ਆਤਮਾਵਾਂ ਹੈਗੀਆਂ, ਸਪਿਰਿਟਸ ਕਹਿੰਦੇ ਜਿਹਨੂੰ ਅਸੀਂ, ਉਹਨੂੰ ਕਹਿੰਦੇ ਬੈਡ ਐਨਰਜੀ, ਉਹ ਲੋਕਾਂ ਦਾ ਜ਼ਿੰਦਗੀ ਬਰਬਾਦ ਕਰ ਦਿੰਦੀਆਂ। ਬੱਚਿਆਂ ਦੀ ਪੜ੍ਹਾਈ ਨਹੀਂ ਹੋ ਪਾਉਂਦੀ, ਬੱਚੇ ਪੜ੍ਹਦੇ ਨਹੀਂ ਆ, ਸਕੂਲ ਨਹੀਂ ਜਾਂਦੇ, ਨਸ਼ਿਆਂ ਵੱਲ ਚਲੇ ਜਾਂਦੇ ਆ। ਅਸਲ ਵਿੱਚ ਇਹ ਆਤਮਾ ਆਉਂਦੀਆਂ ਕਿੱਥੋਂ ਆ? ਇਹ ਹੁੰਦੀਆਂ ਤਿੰਨ ਜਾਂ ਚਾਰ ਤਰੀਕੇ ਦੀਆਂ ਆਤਮਾਵਾਂ ਮਿਲਦੀਆਂ ਸਾਨੂੰ। ਸਾਡੇ ਇੱਕ ਸ਼ਾਸਤਰਾਂ ਦੇ ਵਿੱਚ ਇੱਕ ਪ੍ਰਾਵਧਾਨ ਹੈਗਾ ਕਿ ਜਦੋਂ ਵੀ ਬੰਦਾ ਮਰਦਾ, ਉਹਦੀ ਤੇਰ੍ਹਵੀਂ ਕੀਤੀ ਜਾਂਦੀ ਹੈ। ਤੇਰ੍ਹਾਂ ਦਿਨ ਸ਼ੋਕ ਕਰਕੇ ਫਿਰ ਚੌਦ੍ਹਵੇਂ ਦਿਨ ਉਹਦਾ ਭੋਗ ਪੈਂਦਾ। ਔਰ ਗਰੁੜ ਪੁਰਾਣ ਦੇ ਵਿੱਚ ਵੀ ਲਿਖਿਆ ਹੈ ਕਿ ਜਿਹੜੀ ਆਤਮਾ ਹੈਗੀ, ਉਹ ਤੇਰ੍ਹਾਂ ਦਿਨ ਆਪਣੇ ਘਰ ਰਹਿੰਦੀ ਹੈ, ਫਿਰ ਚੌਦ੍ਹਵੇਂ ਦਿਨ ਇੱਥੋਂ ਪਰਲੋਕ ਵੱਲ ਨਿਕਲਦੀ ਹੈ। ਕਿੱਥੋਂ ਤੱਕ ਸੱਚ ਹੈ, ਇਹ ਮੈਂ ਨਹੀਂ ਜਾਣਦਾ, ਮਗਰ ਮੈਨੂੰ ਇੰਨਾ ਪਤਾ ਹੈ ਕਿ ਅੱਜ ਅਸੀਂ ਇੰਨੇ ਫਾਸਟ ਜ਼ਿੰਦਗੀ ਜੀ ਰਹੇ ਹਾਂ ਨਾ, ਕੋਈ ਸਾਡਾ ਰਿਸ਼ਤੇਦਾਰ ਜਾਂ ਸਾਡਾ ਕੋਈ ਸਕਾ ਚੜ੍ਹਾਈ ਕਰਦਾ ਹੈ ਨਾ, ਤਾਂ ਅਸੀਂ ਚੌਥੇ ਦਿਨ ਜਾਂ ਪੰਜਵੇਂ ਦਿਨ ਭੋਗ ਪਾ ਦਿੰਦੇ ਹਾਂ। ਕੰਮ 'ਤੇ ਜਾਣਾ ਹੈ ਜੀ, ਮੈਂ ਬਾਹਰ ਜਾਣਾ ਹੈ ਜੀ, ਮੈਂ ਇਹ ਕਰਨਾ ਜੀ, ਮੈਂ ਉਹ ਕਰਨਾ ਹੈ। ਉਹ ਜਿਹੜੀ ਆਤਮਾਵਾਂ ਹੈਗੀਆਂ ਨਾ, ਉਹ ਤ੍ਰਿਪਤ ਨਹੀਂ ਹੋ ਪਾਉਂਦੀਆਂ। ਦੂਜੀਆਂ ਉਹ ਹੁੰਦੀਆਂ ਜਿਹਦਾ ਐਕਸੀਡੈਂਟ, ਆਤਮ ਹੱਤਿਆ ਜਾਂ ਉਹਦਾ ਮਰਡਰ ਹੋ ਜਾਂਦਾ ਹੈ, ਉਹ ਜਿਹੜੀ ਉਹਨਾਂ ਦੀ ਗਤੀ ਨਹੀਂ ਹੁੰਦੀ। ਉਹ ਇਸ ਵਾਸਤੇ ਨਹੀਂ ਹੁੰਦੀ ਕਿਉਂਕਿ ਉਹਨਾਂ ਨੂੰ ਅਜੇ ਪੂਰੀ ਜ਼ਿੰਦਗੀ ਉਹਨਾਂ ਦੀ ਪਈ ਹੋਈ ਆ। ਬੰਦੇ ਨੇ ਜੀਣਾ ਅੱਸੀ ਸਾਲ, ਪੱਚੀ ਸਾਲ ਦੇ ਵਿੱਚ ਮਰਡਰ ਹੋ ਜਾਂਦਾ ਹੈ, ਅਤੇ ਹੁਣ ਬਾਕੀ ਜਿਹੜੇ ਸਾਲ ਹੈਗੇ ਉਹਨੇ ਇਸ ਤਰ੍ਹਾਂ ਘੁੰਮ ਫਿਰ ਕੇ ਬਿਤਾਉਣੇ ਆ। ਜਦੋਂ ਉਹਦੀ ਉਮਰ ਪੂਰੀ ਹੋਏਗੀ, ਉਸ ਤੋਂ ਬਾਅਦ ਫਿਰ ਪਰਲੋਕ ਜਾਏਗਾ, ਕਿਉਂਕਿ ਉਹਦਾ ਜਿਸਮ ਖਤਮ ਹੋ ਜਾਂਦਾ ਹੈ। ਫਿਰ ਕੁਛ ਐਸੀਆਂ ਆਤਮਾਵਾਂ ਹੁੰਦੀਆਂ ਵਾ ਜਿਹੜਾ ਕਿ ਖਾਲੀ ਮਕਾਨ ਦੇਖ ਕੇ ਆ ਜਾਂਦੀਆਂ, ਫਿਰ ਤੁਸੀਂ ਉਹ ਮਕਾਨ ਲੈ ਲੈਂਦੇ ਹੋ। ਹੁਣ ਇਸ ਤਰ੍ਹਾਂ ਹੁੰਦਾ ਜਿੱਦਾਂ ਕਿ ਕੋਈ ਮਕਾਨ ਖਾਲੀ ਪਿਆ, ਕੋਈ ਬੰਦਾ ਆਉਂਦਾ ਹੈਗਾ, ਭਿਖਾਰੀ ਜਾਂ ਕੋਈ ਵੀ ਕਬਜ਼ਾ ਕਰਨ ਵਾਲਾ, ਪਹਿਲਾਂ ਨਜ਼ਰ ਰੱਖਦਾ, ਫਿਰ ਦੀਵਾਰ ਟੱਪ ਕੇ ਅੰਦਰ ਜਾਂਦਾ ਹੈ, ਫਿਰ ਸਭ ਕੁਝ ਅੰਦਰ ਚੈੱਕ ਕਰਦਾ ਹੈ, ਫਿਰ ਖਿੜਕੀ ਜਾਂ ਸ਼ੀਸ਼ਾ ਜਾਂ ਦਰਵਾਜ਼ਾ ਤਾਲਾ ਖੋਲ੍ਹ ਕੇ ਅੰਦਰ ਰਹਿਣ ਲੱਗ ਪੈਂਦਾ ਹੈ। ਫਿਰ ਸੁਸਾਇਟੀ ਨੂੰ ਪਤਾ ਲੱਗਦਾ ਹੈ, ਫਿਰ ਸੁਸਾਇਟੀ ਵਾਲੇ ਉਹਨੂੰ ਜਾਂ ਕੇਸ ਕਰਦੇ ਆ ਜਾਂ ਫਿਰ ਉਹਨੂੰ ਪੁਲਿਸ ਦੇ ਦਿੰਦੇ ਆ। ਹੁਣ ਇਸ ਤਰ੍ਹਾਂ ਹੀ ਸਾਨੂੰ ਇਹ ਕੰਮ ਕਰਨਾ ਪੈਂਦਾ ਹੈ। ਸਾਡੇ ਕੋਲ ਡੋਜ਼ਿੰਗ ਟੂਲਸ ਹੈਗੇ ਆ, ਜਿਸ ਤਰ੍ਹਾਂ ਕਿ ਸਾਡੇ ਕੋਲ ਆ ਪੈਂਡੂਲਮ ਹੈਗਾ, ਸਾਡੇ ਕੋਲ ਸ਼ਕਤੀ ਚੱਕਰ ਹੈਗੇ ਆ, ਇਹ ਸਾਡਾ ਡੋਜ਼ਿੰਗ ਬੋਰਡ ਹੈਗਾ, ਐਲ ਰੋਡਸ ਹੈਗੀਆਂ ਸਾਡੇ ਕੋਲ, ਓਰਾ ਸਕੈਨਰ ਹੈ ਵੱਡੇ ਵਾਲਾ, ਤੇ ਹੋਰ ਇਸ ਤਰ੍ਹਾਂ ਸਾਡੇ ਕੋਲ ਕਈ ਇੰਸਟਰੂਮੈਂਟ ਹੈਗੇ ਜਿਹਦੇ ਨਾਲ ਅਸੀਂ ਇਹ ਜਿਹੜੀ ਬੈਡ ਐਨਰਜੀ ਹੈ ਨਾ, ਇਹਨੂੰ ਚੈੱਕ ਕਰ ਲੈਂਦੇ ਹਾਂ। ਅੱਜ ਲੋਕਾਂ ਦੇ ਘਰਾਂ ਦੇ ਵਿੱਚ ਇੰਨੀ ਬੁਰੀ ਹਾਲਤ ਹੈ ਨਾ ਕਿ ਉਹਨਾਂ ਦੇ ਘਰ ਹਰ ਤਰ੍ਹਾਂ ਦੀਆਂ ਪਰੇਸ਼ਾਨੀਆਂ ਉਹਨਾਂ ਦੇ ਘਰ ਆ ਰਹੀਆਂ। ਹੁਣ ਤੁਸੀਂ ਇਹ ਸਮਝੋ ਕਿ ਤੁਹਾਡਾ ਸਾਰਾ ਕੰਮ ਹੋ ਗਿਆ, ਅਖੀਰ ਦੇ ਵਿੱਚ ਆ ਕੇ ਕੰਮ ਅਟਕ ਜਾਂਦਾ ਹੈ। ਉਹ ਇਹ ਆਤਮਾ ਕਰਕੇ ਹੁੰਦਾ ਹੈ ਕਿ ਜਦ ਘਰ 'ਚ ਨੈਗੇਟਿਵਿਟੀ ਹੁੰਦੀ ਹੈ ਨਾ, ਤੇ ਉਹ ਤੁਹਾਨੂੰ ਅੱਗੇ ਨਹੀਂ ਜਾਣ ਦਿੰਦੀਆਂ। ਫਿਰ ਹੁਣ ਜਿਹੜੀ ਆਤਮਾਵਾਂ ਹੈਗੀਆਂ, ਇੱਕ ਖਾਲੀ ਮਕਾਨ ਦੇ ਵਿੱਚ ਜਾਂ ਤੁਹਾਡੇ ਨਾਲ ਹੀ ਆ ਕੇ ਰਹਿਣ ਲੱਗ ਪੈਂਦੀਆਂ, ਤੇ ਕੀ ਹੁੰਦਾ ਉਹਦੇ ਨਾਲ? ਫਿਰ ਤੁਹਾਡੀ ਜ਼ਿੰਦਗੀ ਦਾ ਅਸਰ ਸ਼ੁਰੂ ਹੋ ਜਾਂਦਾ ਹੈ। ਜਦੋਂ ਤੁਹਾਡੇ ਘਰ ਦੇ ਵਿੱਚੋਂ ਕੋਈ ਵੀ ਬੰਦਾ ਸਾਡੇ ਵਰਗੇ ਜਾਂ ਕਿਸੇ ਹੋਰ ਬਾਬੇ ਜਾਂ ਕਿਸੇ ਕੋਲ ਜਾਂਦੇ ਆ, ਮੈਂ ਜੋ ਕੰਮ ਕਰਦਾ ਇਹ ਸਾਇੰਟੀਫਿਕਲੀ ਹੈ, ਇਹ 'ਚ ਕੋਈ ਪਖੰਡ ਨਹੀਂ, ਕੋਈ ਜਾਦੂ ਟੋਨਾ ਕੁਛ ਨਹੀਂ। ਹੋਰ ਬਹੁਤ ਸਾਰੇ ਸਾਡੇ ਕੋਲ ਟੂਲ ਹੈਗੇ ਜਿਹਦੇ ਨਾਲ ਕਿ ਅਸੀਂ ਇਸਤੇਮਾਲ ਕਰਕੇ ਇਹਨਾਂ ਨੂੰ ਘਰੋਂ ਬਾਹਰ ਕੱਢਦੇ ਹਾਂ। ਅੱਜ ਇੱਕ ਸਭ ਤੋਂ ਵੱਡੀ ਸਮੱਸਿਆ ਬਣ ਗਈ ਹੈ ਜੀਓਪੈਥਿਕ ਸਟ੍ਰੈੱਸ। ਉਹ ਜ਼ਮੀਨ ਦੇ ਵਿੱਚੋਂ ਰੇਜ਼ ਨਿਕਲਦੀਆਂ, ਇਹ ਅੱਜ ਤੋਂ ਕੋਈ ਪੰਜਾਹ ਸੱਠ ਸਾਲ ਪਹਿਲਾਂ ਨਹੀਂ ਸੀਗੀਆਂ। ਜਦੋਂ ਦਾ ਇਹਨਾਂ ਨੇ ਜ਼ਮੀਨ ਖੋਦਣੀ ਸ਼ੁਰੂ ਕੀਤੀ ਹੈ ਜੇਸੀਬੀ ਨਾਲ, ਜਾਂ ਫਿਰ ਵੱਡੇ ਵੱਡੇ ਪ੍ਰੋਜੈਕਟ ਲਗਾ ਰਹੇ ਆ, ਜਾਂ ਫਿਰ ਜੋ ਪੁਲ ਬਣਾ ਰਹੇ ਤੇ ਜ਼ੋਰ ਜ਼ੋਰ ਦੀ ਉਹ ਹੈਮਰ ਚਲਾਉਂਦੇ ਆ, ਉਹਦੇ ਨਾਲ ਫਿਰ ਜ਼ਮੀਨ ਦੇ ਵਿੱਚ ਕਰੈਕਸ ਆ ਜਾਂਦੀਆਂ। ਜਿਹੜੀ ਥੱਲੇ ਹਾਈ ਵੋਲਟੇਜ ਐਨਰਜੀ ਹੈਗੀ ਆ ਨਾ, ਉਹ ਫਿਰ ਬਾਹਰ ਨਿਕਲਣ ਲੱਗ ਪੈਂਦੀ ਆ, ਉਹ ਸਾਡੇ ਜਿਸਮ 'ਤੇ ਆਉਂਦੀ ਆ ਤੇ ਫਿਰ ਅਸੀਂ ਬਿਮਾਰ ਹੋ ਜਾਂਦੇ ਜਾਂ ਸਾਡੇ ਕੋਈ ਹੋਰ ਪਰੇਸ਼ਾਨੀ ਆ ਜਾਂਦੀਆਂ। ਅਸਲ ਵਿੱਚ ਕੀ ਹੁੰਦਾ ਆ ਕਿ ਜਿਹੜੀ ਸਾਡੀ ਜਿਹੜੀ ਜ਼ਿੰਦਗੀ ਦਾ ਇਹਦੀ ਹੈਗੀ ਸੈਵਨ ਪੁਆਇੰਟ ਥ੍ਰੀ ਏਟ ਇਹਦੀ ਫਰੀਕੁਐਂਸੀ ਹੈ, ਉਹ ਜ਼ਮੀਨ ਦੀ ਵੀ ਤਕਰੀਬਨ ਇਹੀ ਹੈ। ਇਸ ਕਰਕੇ ਅਸੀਂ ਬੜੇ ਆਰਾਮ ਨਾਲ ਜੀਂਦੇ ਹਾਂ। ਜਿਹੜੀ ਜੀਓਪੈਥਿਕ ਰੇਜ਼ ਨਿਕਲਦੀਆਂ ਉਹ ਹੁੰਦੀ ਆ ਇੱਕ ਸੌ ਅੱਸੀ, ਤਿੰਨ ਸੌ, ਚਾਰ ਸੌ, ਪੰਜ ਸੌ, ਹਾਈ ਫਰੀਕੁਐਂਸੀ ਹੁੰਦੀ ਆ।
ਚਾਹੇ ਬੰਦਾ ਸਿਗਰਟ ਸ਼ਰਾਬ ਪੀਵੇ ਜਾਂ ਨਾ ਪੀਵੇ, ਉਹਨੂੰ ਵੀ ਕੈਂਸਰ ਹੋ ਜਾਂਦਾ ਹੈ। ਕਦੀ ਬਲੱਡ ਕੈਂਸਰ ਜਾਂ ਸਕਿਨ ਦਾ ਕੈਂਸਰ ਜਾਂ ਕੋਈ ਹੋਰ ਕੋਈ ਟਿਊਮਰ ਬਣਨ ਲੱਗ ਪੈਂਦੇ ਆ, ਉਹ ਇਸ ਰੇਜ਼ ਦੇ ਨਾਲ, ਕਿਉਂਕਿ ਸਾਡਾ ਜਿਸਮ ਇਹਨੂੰ ਬਰਦਾਸ਼ਤ ਨਹੀਂ ਕਰ ਪਾਉਂਦਾ। ਪਿੱਛੇ ਮੈਂ ਇੱਕ ਮਹੀਨੇ ਦੇ ਵਿੱਚ ਦੇਖਿਆ ਹੈ, ਸਤਾਰਾਂ ਘਰਾਂ 'ਚ ਮੈਂ ਵਿਜ਼ਿਟ ਕੀਤਾ, ਜਿਹਦੇ ਵਿੱਚੋਂ ਗਿਆਰਾਂ ਘਰਾਂ ਦੇ ਵਿੱਚ ਜੀਓਪੈਥਿਕ ਸਟ੍ਰੈਸ ਸੀਗਾ। ਰਾਤ ਨੂੰ ਨੀਂਦ ਨਹੀਂ ਆਉਂਦੀ, ਜਾਗਦੇ ਰਹਿੰਦੇ ਆ, ਸਵੇਰੇ ਉੱਠਦੇ ਇੱਦਾਂ ਲੱਗਦਾ ਕਿਸੇ ਰਾਤ ਨੂੰ ਕੁੱਟਿਆ ਹੁੰਦਾ, ਸਵੇਰੇ ਥਕਾਵਟ ਹੁੰਦੀ, ਉੱਠਿਆ ਨਹੀਂ ਜਾਂਦਾ। ਇਹ ਸਭ ਜੀਓਪੈਥੀ ਦੇ ਲੱਛਣ ਹੁੰਦੇ ਆ। ਹੋਰ ਵੀ ਬਹੁਤ ਸਾਰੇ ਲੱਛਣ ਹੈਗੇ ਇਹਦੇ। ਇੱਥੋਂ ਤੱਕ ਕਿ ਤੁਹਾਡੇ ਕੰਮਕਾਰ ਦੇ ਵਿੱਚ ਵੀ ਫਰਕ ਪੈਂਦਾ ਹੈਗਾ। ਹੁਣ ਇਸ ਕਰਕੇ ਸਾਧ ਸੰਗਤ ਜੀ, ਜਦੋਂ ਵੀ ਤੁਹਾਨੂੰ ਕੋਈ ਐਸੀ ਪਰੇਸ਼ਾਨੀ ਆ ਰਹੀ, ਇਸ ਨੰਬਰ ਤੇ ਮੈਨੂੰ ਸੰਪਰਕ ਕਰ ਸਕਦੇ ਹੋ। ਛੋਟੀ ਜਿਹੀ ਫੀਸ ਲਈ ਜਾਏਗੀ। ਕਿਉਂ? ਕਿਉਂਕਿ ਮੇਰੇ ਉੱਤੇ ਇਹਨਾਂ ਚੀਜ਼ ਦਾ ਇੰਪੈਕਟ ਹੁੰਦਾ ਹੈ। ਜਦ ਤੱਕ ਅਸੀਂ ਐਨਰਜੀ ਐਕਸਚੇਂਜ ਨਹੀਂ ਕਰਾਂਗੇ ਨਾ, ਜਦੋਂ ਵੀ ਅਸੀਂ ਤੁਹਾਡੇ ਨਾਲ ਗੱਲ ਕਰਦੇ ਹੁੰਦੇ, ਅਸੀਂ ਇੱਕ ਦੂਜੇ ਦੀ ਐਨਰਜੀ ਐਕਸਚੇਂਜ ਕਰ ਰਹੇ ਹੁੰਦੇ ਹਾਂ, ਸਾਡੇ ਔਰਾ 'ਤੇ ਫਰਕ ਪੈਂਦਾ ਆ। ਹਾਲਾਂਕਿ ਸਾਡੇ ਕੋਲ ਬਹੁਤ ਸਾਰੇ ਬਚਾਅ ਹੈਗੇ, ਉਹਦੇ ਬਾਅਦ ਵੀ ਸਾਡੇ ਉੱਤੇ ਅਸਰ ਪੈਂਦਾ ਹੈਗਾ। ਹੁਣ ਆਹ ਹੁੰਦਾ ਔਰਾ ਬੂਸਟਰ। ਇਹਦੇ ਬਾਵਜੂਦ ਵੀ ਇਹ ਜਿਹੜੀ ਸਪਿਰਿਟਸ ਹੁੰਦੀਆਂ ਨਾ, ਇੰਨੀਆਂ ਤਾਕਤਵਰ ਹੁੰਦੀਆਂ ਨਾ ਕਿ ਮੈਨੂੰ ਵੀ ਬਿਮਾਰ ਕਰ ਦਿੰਦੀਆਂ ਹੈ। ਸ਼ਾਇਦ ਜਿਹੜੇ ਮੇਰੇ ਨਾਲ ਲਗਾਤਾਰ ਮੇਰੇ ਨਾਲ ਸੰਪਰਕ 'ਚ ਹੈਗੇ ਮੇਰੇ ਭਾਈ ਭੈਣ, ਉਹਨਾਂ ਨੂੰ ਪਤਾ ਆ ਕਿ ਇਸ ਤਰ੍ਹਾਂ ਹੀ ਮੇਰੇ ਨਾਲ ਹੁੰਦਾ ਰਿਹਾ ਔਰ ਹੁਣ ਵੀ ਹੁੰਦਾ ਆ। ਸਾਧ ਸੰਗਤ ਜੀ, ਇੱਕ ਤੇ ਕਲਯੁਗ ਦਾ ਟਾਈਮ, ਦੂਜਾ ਅੱਜ ਅਫਵਾਹ ਇੰਨੀਆਂ ਉੱਡ ਰਹੀਆਂ ਵਾ ਕਿ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਦੁਨੀਆ ਦਾ ਆਖਰੀ ਦਿਨ ਹੈਗਾ। ਪਹਿਲਾਂ ਵੀ ਇਹਨਾਂ ਨੇ ਕਿਹਾ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕੀ ਦਸੰਬਰ ਡੂਮਸਡੇ ਹੋਏਗਾ, ਆਖਰੀ ਦਿਨ ਹੋਏਗਾ। ਵੈਸੇ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਸਾਧ ਸੰਗਤ ਜੀ, ਮੱਕਾ ਮਦੀਨਾ ਜਿਹੜਾ ਪਾਣੀ ਭਰ ਗਿਆ ਸੀ ਨਾ, ਸਮਝ ਲਓ ਕਿ ਦੁਨੀਆ ਦਾ ਅੰਤ ਸਟਾਰਟ ਹੋ ਗਿਆ ਵਾ। ਮੈਂ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਮੈਂ ਵੀਡੀਓ ਬਣਾਈ ਸੀ, ਜਿਹਦੇ 'ਚ ਮੈਂ ਇਹ ਕਿਹਾ ਸੀ ਕਿ ਅੱਗ ਲੱਗਣਗੀਆਂ। ਕਿਉਂ? ਕਿਉਂਕਿ ਮੰਗਲ ਹੈਗਾ, ਮੰਗਲ ਅਗਨੀ ਦਾ ਕਾਰਕ ਹੈਗਾ, ਅੱਗ ਲੱਗੇਗੀ। ਜਦੋਂ ਇਹ ਮੀਨ ਰਾਸ਼ੀ ਜਾਏਗਾ, ਮੀਨ ਕੀ ਹੈਗਾ? ਪਾਣੀ, ਤੇ ਸੁਨਾਮੀ ਆਏਗੀ। ਤੁਸੀਂ ਦੇਖਣਾ ਅਮਰੀਕਾ ਔਰ ਬਾਕੀ ਦੇਸ਼ਾਂ, ਹੋ ਸਕਦਾ ਸਾਡੇ ਇੰਡੀਆ ਦੇ ਵਿੱਚ ਵੀ ਕਈ ਜਗ੍ਹਾ ਪਾਣੀ ਭਰ ਜਾਏਗਾ ਔਰ ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਉੱਚਾ ਪਾਣੀ ਭਰੇਗਾ। ਇਹ ਹਾਲਾਤ ਦੱਸਦੇ ਪਏ ਆ। ਇਹ ਸਾਰਾ ਮਾਮਲਾ ਸ਼ੁਰੂ ਹੋ ਜਾਣਾ ਹੈ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ, ਬੁਰਾ ਟਾਈਮ ਸ਼ੁਰੂ ਹੋ ਜਾਣਾ।
ਦੂਸਰਾ, ਉਹ 'ਚ ਮੈਂ ਕਿਹਾ ਸੀ ਕਿ ਭੁਚਾਲ ਆਉਣਗੇ। ਕਿਉਂ? ਅੱਗ ਦਾ ਕਾਰਨ ਹੈ। ਜਦੋਂ ਭੁਚਾਲ ਨਾਲ ਅੱਗ ਹੀ ਜ਼ਿਆਦਾ ਹੁੰਦੀ ਹੈ, ਹੀਟ ਨਿਕਲਦੀ ਹੈ, ਭੁਚਾਲ ਆਉਣਗੇ। ਔਰ ਦੇਖ ਲਓ ਕਿੰਨੇ ਭੁਚਾਲ ਆਏ। ਪਹਿਲੀ ਤਰੀਕ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਹੁਸ਼ਿਆਰ ਕੀਤਾ ਸੀ ਤੇ ਇਸ ਪਾਸੇ ਤਾਂ ਨਹੀਂ ਆਇਆ, ਮਗਰ ਗੁਜਰਾਤ ਵਿੱਚ ਆਇਆ ਸੀ। ਮਤਲਬ ਕਿਤੇ ਨਾ ਕਿਤੇ ਹਰ ਰੋਜ਼ ਭੁਚਾਲ ਆ ਰਹੇ ਆ ਔਰ ਇਹ ਲਗਾਤਾਰ ਆਉਂਦੇ ਹੀ ਰਹਿਣਗੇ, ਕਿਉਂਕਿ ਅਸੀਂ ਪ੍ਰਕਿਰਤੀ ਨਾਲ ਛੇੜਛਾੜ ਕਰਦੇ ਰਹਿੰਦੇ ਹਾਂ ਨਾ। ਇਸ ਕਰਕੇ ਸਾਧ ਸੰਗਤ ਜੀ, ਜੋ ਵੀ ਸਾਡੇ ਕੋਲ ਟਾਈਮ ਬਚਿਆ ਵਾ, ਮੈਂ ਤੇ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ ਵਾਂ, ਕਿਉਂਕਿ ਮੈਂ ਭਗਉਤੀ ਵਾਲੀ ਨਹੀਂ ਕਰਦਾ, ਮੈਂ ਆਪਣਾ ਦਿਲੋਂ ਜੋ ਅਰਦਾਸ ਨਿਕਲਦੀ ਆ, ਕਿਉਂਕਿ ਗੁਰੂ ਸਾਹਿਬ ਨੇ ਛੇ ਸੌ ਗਿਆਰਾਂ ਅੰਗ ਤੇ ਕਿਹਾ, ਏਕ ਪਿਤਾ ਏਕਸ ਕੇ ਹਮ ਬਾਰਕ। ਮੈਂ ਆਪਣੇ ਪਿਓ ਕੋਲ, ਮੇਰਾ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਕੋਲ ਮੈਂ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਸਾਰੀ ਦੁਨੀਆ ਸੁੱਖੀ ਚ ਰਹੇ, ਪਰੇਸ਼ਾਨੀਆਂ ਨਾ ਆਉਣ, ਆਉਣ ਤੇ ਘੱਟ ਤੋਂ ਘੱਟ ਆਉਣ ਔਰ ਅਸੀਂ ਉਹ ਬਰਦਾਸ਼ਤ ਕਰ ਸਕੀਏ। ਔਰ ਸਾਧ ਸੰਗਤ ਜੀ, ਅੰਮ੍ਰਿਤ ਛਕਣ ਦਾ ਟਾਈਮ ਬਿਲਕੁਲ ਸਹੀ ਟਾਈਮ ਹੈਗਾ, ਅੰਮ੍ਰਿਤ ਛਕ ਲਓ। ਪਤਾ ਨਹੀਂ ਇਹ ਜਿਹੜੇ ਲੋਕ ਅਜੇ ਯੂਟਿਊਬ ਤੇ ਭਰਿਆ ਪਿਆ ਵਾ ਕਿ ਇੱਦਾਂ ਦੁਨੀਆ ਖਤਮ ਹੋ ਜਾਣੀ, ਇਹ ਹੋਏਗਾ, ਉਹ ਹੋਏਗਾ, ਉਹ ਟਾਈਮ ਆਉਣ ਤੋਂ ਪਹਿਲਾਂ ਅਸੀਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਈਏ। ਅਗਰ ਸੱਚਖੰਡ ਨਹੀਂ ਵੀ ਗਏ ਤਾਂ ਵੀ ਚੰਗੀ ਜਗ੍ਹਾ ਜਾਵਾਂਗੇ। ਜਿਹੜਾ ਹੁਣ ਕਹਿੰਦੇ ਆ ਨਾ, ਭਵਿੱਖ ਮਲਿਕਾ ਦੇ ਮੁਤਾਬਿਕ ਵੀਹ ਸੌ ਬੱਤੀ ਦੇ ਵਿੱਚ ਸਤਯੁਗ ਸ਼ੁਰੂ ਹੋਏਗਾ। ਅੱਠ ਅਰਬ ਤੋਂ ਉੱਤੇ ਆਬਾਦੀ ਹੈਗੀ ਹੈ, ਚੁਰਾਸੀ ਕਰੋੜ ਰਹਿ ਜਾਏਗੀ। ਅਸੀਂ ਸੁਣਦੇ ਹੁੰਦੇ ਸੀ ਪੁਰਾਣੇ ਆਪਣੇ ਬਜ਼ੁਰਗਾਂ ਕੋਲੋਂ ਕਿ ਬਾਰਾਂ ਕੋਹ ਤੇ ਦੀਵਾ ਜਲੇਗਾ। ਸ਼ਾਇਦ ਉਹ ਟਾਈਮ ਆਉਣ ਵਾਲਾ ਹੈ। ਬਾਕੀ ਵਾਹਿਗੁਰੂ ਦੇ ਹੱਥ ਹੈਗਾ, ਉਹ ਟਾਈਮ ਆਉਣ ਦਵੇ ਜਾਂ ਨਾ ਦਵੇ। ਹੋ ਸਕਦਾ ਕਿ ਦੁਨੀਆ ਨੂੰ ਬਖਸ਼ ਦਵੇ ਔਰ ਕੁਛ ਵੀ ਨਾ ਹੋਵੇ। ਅੰਮ੍ਰਿਤ ਛਕ ਲਓ, ਗੁਰੂ ਵਾਲੇ ਬਣ ਜਾਓ। ਪੱਕੀ ਗੱਲ ਹੈ ਕਿ ਆਖਰੀ ਟਾਈਮ ਗੁਰੂ ਸਾਡਾ ਹੱਥ ਜ਼ਰੂਰ ਪਕੜੇਗਾ, ਇਹਦੇ ਵਿੱਚ ਦੋ ਰਾਏ ਨਹੀਂ ਹੈ। ਮੈਨੂੰ ਤੇ ਪੂਰਾ ਵਿਸ਼ਵਾਸ ਹੈ। ਹੁਣ ਬਾਕੀ ਦਾ ਮੈਂ ਕਹਿ ਨਹੀਂ ਸਕਦਾ। ਸਾਧ ਸੰਗਤ ਜੀ, ਅਗਲਾ ਵੀਡੀਓ ਬਣਾ ਰਿਹਾ ਕੁੱਜੀ ਦੇ ਉੱਤੇ। ਪਹਿਲਾਂ ਇਹ ਵਾਲੀ ਕੁੱਜੀ ਰੱਖੀ ਸੀ ਨਾ, ਹੁਣ ਇਸ ਤੋਂ ਵੱਡੀ ਲੈਣੀ ਆ, ਇਸ ਤੋਂ ਛੋਟੀ ਔਰ ਇਸ ਤੋਂ ਵੱਡੀ, ਮੈਨੂੰ ਦੋ ਵਿਚਕਾਰਲਾ ਮੇਚ ਲੈਣਾ ਹੈ। ਕੋਈ ਕਾਰਨ ਨਹੀਂ ਹੈ ਕਿ ਤੁਹਾਡਾ ਕਰਜ਼ਾ ਨਾ ਉਤਰੇ, ਕੋਈ ਕਾਰਨ ਨਹੀਂ ਕਿ ਤੁਸੀਂ ਅਮੀਰ ਨਾ ਬਣੋ। ਇਹ ਘੱਟ ਤੋਂ ਘੱਟ ਪੰਜ ਸੌ ਬੰਦਿਆਂ ਦੇ ਉੱਤੇ ਮੈਂ ਟੈਸਟ ਕੀਤਾ ਆ ਔਰ ਹੰਡਰਡ ਪਰਸੈਂਟ ਸਹੀ ਹੋਇਆ ਵਾ। ਇੱਕ ਬੰਦੇ ਦਾ ਤੇ ਉਹਦੇ ਪੈਸੇ ਫਸੇ ਹੋਏ ਸੀਗੇ ਪਤਾ ਨਹੀਂ ਸੋਲਾਂ ਸਾਲ ਤੋਂ, ਉਹ ਵੀ ਭੁੱਲ ਗਿਆ ਸੀ। ਉਹਦਾ ਫੋਨ ਆਇਆ ਸਾਹਮਣਿਓਂ ਕਿ ਭਾਈ ਤੂੰ ਪੈਸੇ ਲੈਣੇ ਆ ਨਾ ਤੇ ਆ ਜਾ ਮੇਰੇ ਕੋਲ।
ਉਹ ਆਪਣੇ ਪਿਓ, ਭਰਾ ਨੂੰ, ਆਪਣੇ ਦੋ ਦੋਸਤਾਂ ਨੂੰ ਲੈ ਕੇ ਪਹੁੰਚ ਗਿਆ ਤੇ ਉਹ ਕਹਿੰਦਾ, ਜੀ ਤੇਰੇ ਇੰਨੇ ਪੈਸੇ ਹੈਗੇ ਆ। ਤੇ ਉਹਨੇ ਉਹਦੇ ਵਿੱਚੋਂ ਦਸ ਪਰਸੈਂਟ ਦੇ ਕੇ ਨਾਲ ਗਿਆ, ਨਾਲ ਇੱਕ ਹਜ਼ਾਰ ਰੁਪਏ ਫਾਲਤੂ ਦਾ, ਕਹਿੰਦਾ ਇਹ ਵਿਆਜ ਸਮਝ ਕੇ ਰੱਖ ਲਾ। ਮਤਲਬ ਇਹ ਇੰਨਾ ਕਾਰਗਰ ਉਪਾਅ ਹੈਗਾ ਵਾ। ਪਹਿਲਾਂ ਕੁਝ ਦੁੱਧ ਪਾ ਕੇ ਫਰਿੱਜ 'ਚ ਰੱਖਿਆ ਸੀ, ਹੁਣ ਵੀ ਰੱਖਣਾ ਫਰਿੱਜ ਦੇ ਵਿੱਚ ਆ, ਮਗਰ ਇਹਦੇ ਵਿੱਚ ਅਸੀਂ ਹੁਣ ਕੁਝ ਐਫਰਮੇਸ਼ਨ ਜੋੜੀਆਂ ਵਾ, ਇਹਦੇ ਨਾਲ ਅਸੀਂ ਕੁਝ ਹੋਰ ਬਹੁਤ ਕੁਝ ਜੋੜਿਆ ਵਾ ਔਰ ਹੁਣ ਇੱਕ ਹਜ਼ਾਰ ਪਰਸੈਂਟ ਇਹ ਉਪਾਅ ਕੰਮ ਕਰਦਾ ਹੈਗਾ। ਅਗਲਾ ਵੀਡੀਓ ਇਹਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਵਾਸਤੇ ਮੈਂ ਕਿਊ ਕੋਡ ਪਾ ਰਿਹਾ।